ਸਤਿ ਸ਼੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਤਾਂ ਸਾਰੇ ਜਿੰਨੇ ਵੀ ਆਪਣੇ Villagers M P four channel ਦੇ ਨਾਲ ਵੀਰ ਜੁੜੇ ਹੋਏ ਨੇਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਤਕਰੀਬਨ ਇੱਕ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੇ ਚੈਨਲ ਨੂੰ ਬਹੁਤ ਜ਼ਿਆਦਾ ਜਿਹੜੀ ਰੀਚ ਦਿੱਤੀ ਹੈਗੀ, ਤਾਂ ਕਿਉਂਕਿ ਇਹਦੇ ਉੱਪਰ ਜਿਹੜੇ ਹੁਣ ਸਾਡੇ ਪੰਜ ਕੇ ਯਾਨੀ ਕਿ ਪੰਜ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਚੁੱਕਿਆ। ਬਾਕੀ ਚੈਨਲ ਨੂੰ ਜਿਹੜੀ ਮੋਨੋਟਾਈਜੇਸ਼ਨ ਮਿਲਣੀ ਆ ਇੱਕ ਮਹੀਨੇ ਦੇ ਵਿੱਚ ਵਿੱਚ, ਬਹੁਤ ਵੱਡੀ ਗੱਲ ਹੈਗੀ। ਤੇ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਸਾਰਿਆਂ ਨੇ, ਚੈਨਲ ਨਾਲ ਜੁੜੇ ਹੋ, ਤੇ ਬਾਕੀ ਚੈਨਲ ਨਾਲ ਤੁਸੀਂ ਬਾਈ ਜੁੜੇ ਰਹੋ, ਇਸੇ ਤਰ੍ਹਾਂ ਹੀ ਬਣੇ ਰਹੋ, ਸਾਥ ਬਣਾਈ ਰੱਖਿਓ। ਅੱਗੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਅਪਡੇਟ ਨੇ ਚੈਨਲ ਦੇ ਉੱਪਰ ਮਿਲਦੇ ਰਹਿਣਗੇ। ਖੇਤੀਬਾੜੀ ਨਾਲ ਸੰਬੰਧਿਤ ਜਿੰਨੀਆਂ ਵੀ ਸਹਾਇਕ ਕਿੱਤੇ ਨੇ, ਜਿੰਨੀਆਂ ਵੀ ਵੀਡੀਓਜ਼ ਨੇਗੀਆਂ, ਉਹ ਸਾਰੀਆਂ ਤੁਹਾਨੂੰ ਰੈਗੂਲਰਿਟੀ ਦੇ ਵਿੱਚ ਜਿਹੜੀਆਂ ਇਸ ਚੈਨਲ ਦੇ ਉੱਪਰ ਮਿਲਦੀਆਂ ਰਹਿਣਗੀਆਂ। ਤੇ ਬਾਕੀ ਕੋਈ ਵੀ ਵੀਰ ਜੇ ਚੈਨਲ ਨੂੰ ਆਪਣੇ ਨੂੰ ਚਲਾਉਣਾ ਚਾਹੁੰਦਾ ਹੈਗਾ ਹਨਾ, ਤਾਂ ਜਿਹੜੀ ਆ ਰੈਗੂਲਰਿਟੀ ਦੇ ਵਿੱਚ ਵੀਡੀਓਜ਼ ਨੇ ਅਪਲੋਡ ਕਰਦੇ ਰਹੋ ਤੇ ਦਬਿਓ ਨਾ, ਬਾਕੀ ਕੰਟੀਨਿਊ। ਅੱਜ ਆਪਾਂ ਪੰਜ ਕੇ ਕੰਪਲੀਟ ਹੋਣ ਦੇ ਜਾਣੀ ਕਿ ਖੁਸ਼ੀ ਦੇ ਵਿੱਚ ਆਪਣਾ ਕੇਕ ਕੱਟ ਰਹੇ ਹਾਂ। ਸੋ ਟੀਮ ਮੈਂਬਰ ਸਾਰੇ ਨਾਲ ਨੇਗੇ, ਇਹ ਵੀਰ ਪੂਰੀ ਫੁੱਲ ਜਿਹੜੀ ਕਿ ਸਾਰੀ ਟੀਮ ਦਿਲੋਂ ਜਿਹੜਾ ਆਪਣਾ ਕੋਸ਼ਿਸ਼ ਕਰ ਰਹੀ ਹੈ ਚੈਨਲ ਨੂੰ ਅੱਗੇ ਲਿਜਾਣ ਦੀ। ਸੋ ਦੋਸਤੋ, ਹੁਣੇ ਆਪਾਂ ਜਿਹੜਾ ਕੇਕ ਕੱਟ ਦਿੰਦੇ ਆ ਫਿਰ ਤੇ ਛਕਦੇ ਆ ਫਿਰ। ਕਲੈਪਿੰਗ ਦੋਸਤੋ, ਕਲੈਪਿੰਗ। ਇਹ ਹੈਗਾ ਜੀ ਪੰਜ ਕੇ। ਕੰਜ ਦਾ ਖਾ ਗਿਆ ਪੰਜ ਕੇ। ਕਹਿਣ ਸੀ ਪੰਜ ਕੇ। ਹੁਣ ਆਪਾਂ ਕੇਕ ਖਾਵਾਂਗੇ, ਕੇਕ ਖਾਂਦਿਆਂ ਦੀ ਵੀਡੀਓ ਨਹੀਂ ਪਾਉਂਦੇ ਕਿਉਂਕਿ ਲਿਬੜਨ ਵਾਲਾ ਕੰਮ ਹੋ ਜਾਂਦਾ ਹਨਾ ਬਾਈ।
ਹਾਂ।